ਸਵਾਗਤ ਹੈ ਜੀ hoshiarpur news ਦੇਖ ਰਹੇ ਤਮਾਮ ਦਰਸ਼ਕਾਂ ਦਾ, ਮੈਂ chetan kashyap। ਤਾਂ ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਜਦੋਂ ਵੀ ਪੰਜਾਬ ਅਤੇ ਹਿਮਾਚਲ ਦੇ ਵਿੱਚ ਭਾਰੀ ਬਰਸਾਤ ਹੁੰਦੀ ਹੈ ਤਾਂ ਬਰਸਾਤ ਹੋਣ ਤੋਂ ਬਾਅਦ ਪੰਜਾਬ ਦੇ ਲਗਭਗ ਸਾਰੇ ਚੋਆਂ ਦੇ ਵਿੱਚ ਜਿਹੜਾ ਪਾਣੀ ਵਹਿਣ ਲੱਗ ਪੈਂਦਾ ਹੈ, ਜਾਂ ਪੰਜਾਬ ਦੇ ਪਿੰਡਾਂ ਦੇ ਵਿੱਚ ਜਿੰਨੇ ਵੀ ਸੂਏ ਵਗਦੇ ਨੇ ਉਹਨਾਂ ਦੇ ਵਿੱਚ ਭਾਰੀ ਮਾਤਰਾ ਦੇ ਵਿੱਚ ਪਾਣੀ ਵਹਿਣ ਲੱਗ ਪੈਂਦਾ ਹੈ। ਪਰੰਤੂ ਇਸ ਦਰਮਿਆਨ ਬਹੁਤ ਸਾਰੇ ਇਸ ਤਰ੍ਹਾਂ ਦੇ ਮਾਮਲੇ ਵੀ ਸਾਹਮਣੇ ਆਉਂਦੇ ਨੇ ਕਿ ਕਈ ਲੋਕ ਜਾਣਬੁੱਝ ਕੇ ਆਪਣੇ ਪੈਰ ਤੇ ਕੁਹਾੜਾ ਮਾਰਨ ਦਾ ਕੰਮ ਕਰਦੇ ਨੇ। ਭਾਵ ਕਿ ਉਹਨਾਂ ਨੂੰ ਦਿਖਾਈ ਵੀ ਦੇ ਰਿਹਾ ਹੁੰਦਾ ਹੈ ਕਿ ਪਾਣੀ ਦੀ ਜਿਹੜੀ ਸਪੀਡ ਹੈ ਜਾਂ ਪਾਣੀ ਦੀ ਜਿਹੜੀ ਗਤੀ ਹੈ ਕਾਫੀ ਤੇਜ਼ ਹੁੰਦੀ ਹੈ, ਪਰੰਤੂ ਬਾਵਜੂਦ ਇਸ ਦੇ ਉਹ ਆਪਣੇ ਵਾਹਨਾਂ ਤੇ ਸਵਾਰ ਹੋ ਕੇ ਪਾਣੀ ਦੇ ਵਿੱਚੋਂ ਲੰਘਣ ਦੀ ਕੋਸ਼ਿਸ਼ ਕਰਦੇ ਨੇ। ਤਾਂ ਹੁਣ ਤਾਂ ਕੋਈ ਇੱਕਾ ਦੁੱਕਾ ਨਹੀਂ, ਬਲਕਿ ਮੈਨੂੰ ਲੱਗਦਾ ਕਿ ਸੈਂਕੜੇ ਹੀ ਮਾਮਲੇ ਇਸ ਤਰ੍ਹਾਂ ਦੇ ਜਿਹੜੇ ਉਹ ਵਾਪਰ ਚੁੱਕੇ ਨੇ ਕਿ ਲੋਕਾਂ ਦਾ ਜਿਹੜਾ ਵੱਡਾ ਜਾਨੀ ਨੁਕਸਾਨ ਹੋਣ ਤੋਂ ਬਚਾਅ ਹੋਇਆ, ਪਰੰਤੂ ਬਾਵਜੂਦ ਇਸ ਦੇ ਕਈ ਲੋਕ ਅਜੇ ਵੀ ਸਬਕ ਨਹੀਂ ਲੈ ਰਹੇ ਆ। ਸੋ ਜੇਕਰ ਆਪਾਂ ਪੰਜਾਬ ਭਰ ਦੀ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਰੋਜ਼ਾਨਾ ਹੀ ਵੱਖ-ਵੱਖ ਨਿਊਜ਼ ਮੀਡੀਆ ਦੇ ਚੈਨਲਸ ਤੇ ਇਸ ਤਰ੍ਹਾਂ ਦੀਆਂ ਵੀਡੀਓਜ਼ ਸਾਹਮਣੇ ਆਉਂਦੀਆਂ ਨੇ। ਤਾਂ ਉੱਥੇ ਜੇਕਰ ਆਪਾਂ ਹੁਸ਼ਿਆਰਪੁਰ ਦੀ ਗੱਲ ਕਰੀਏ ਤਾਂ ਹੁਸ਼ਿਆਰਪੁਰ ਸ਼ਹਿਰ ਦੇ ਹੀ ਆਪਾਂ ਚਾਹੇ ਨਜ਼ਦੀਕੀ ਪਿੰਡ ਹਰਗੜ੍ਹ ਚੋਂ ਦੀ ਗੱਲ ਕਰ ਲਈਏ, ਬੀਤੇ ਕੱਲ੍ਹ ਹੀ ਆਪਾਂ ਇੱਕ ਇਹ ਡਾਡਾ ਪਿੰਡ ਦੀ ਗੱਲ ਕਰ ਲਈਏ, ਫਿਰ ਆਪਾਂ ਬੀਤੀ ਦੇਰ ਰਾਤ ਹੁਸ਼ਿਆਰਪੁਰ ਭੰਗੀ ਚੋਂ ਦੀ ਗੱਲ ਕਰ ਲਈਏ ਤਾਂ ਬੀਤੀ ਦੇਰ ਰਾਤ ਇੱਕ ਵੱਡਾ ਬਚਾਅ ਹੋਇਆ ਕਿ ਇੱਕ ਭੰਗੀ ਚੋਂ ਦੇ ਵਿੱਚ ਇੱਕ ਥਾਰ ਗੱਡੀ ਹੈ ਜਿਹੜਾ ਉਹ ਰੁੜਨ ਤੋਂ ਬਚਾਅ ਹੋ ਗਿਆ। ਡਾਡਾ ਦੇ ਵਿੱਚ ਜਦੋਂ ਦੋ ਨੌਜਵਾਨ, ਦੋ ਮੁੰਡੇ ਆ ਮੋਟਰਸਾਈਕਲ ਤੇ ਜਿਹੜੇ ਸਵਾਰ ਹੁੰਦੇ ਨੇ, ਉਹ ਇਸ ਤਰ੍ਹਾਂ ਦੀ ਮੂਰਖਤਾ ਕਰਦੇ ਨੇ ਤਾਂ ਉਹਨਾਂ ਦਾ ਬਚਾਅ ਹੁੰਦਾ। ਤੇ ਇਸੇ ਤਰ੍ਹਾਂ ਹਰਗੜ੍ਹ ਪਿੰਡ ਦੇ ਵਿੱਚ ਜਦੋਂ ਇੱਕ ਮੋਟਰਸਾਈਕਲ ਤੇ ਸਵਾਰ ਪਿਓ ਧੀ ਵੱਲੋਂ ਕਾਜ਼ਵੇ ਨੂੰ ਲੰਘਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤਾਂ ਉਹਨਾਂ ਦਾ ਵੀ ਵੱਡਾ ਨੁਕਸਾਨ ਹੁੰਦਾ। ਪਰੰਤੂ ਜਿਸ ਤਰ੍ਹਾਂ ਦਾ ਵਰਤਾਂਤ ਉਹਨਾਂ ਦੇ ਨਾਲ ਵਾਪਰਿਆ ਸੀ ਤਾਂ ਜਦੋਂ ਉਹ ਵੀਡੀਓ ਲੋਕਾਂ ਨੇ ਵੇਖੀ ਸੀ ਤਾਂ ਕਾਫੀ ਖੌਫਨਾਕ ਮੰਜ਼ਰ ਉਸ ਵਕਤ ਪੈਦਾ ਹੋਇਆ ਸੀ। ਤਾਂ ਲਗਾਤਾਰ ਹੁਸ਼ਿਆਰਪੁਰ ਪ੍ਰਸ਼ਾਸਨ ਵੱਲੋਂ, ਸਰਕਾਰ ਵੱਲੋਂ ਜਾਂ ਜਿਹੜੇ ਲੋਕਲ ਸਿਵਲ ਡਿਫੈਂਸ ਦੇ ਵਲੰਟੀਅਰਸ ਹੁੰਦੇ ਨੇ ਜਾਂ police ਪ੍ਰਸ਼ਾਸਨ ਹੁੰਦਾ ਹੈ, ਉਹਨਾਂ ਵੱਲੋਂ ਵਾਰ-ਵਾਰ ਲੋਕਾਂ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਪਾਣੀ ਦੇ ਤੇਜ਼ ਵਹਾਅ ਦੇ ਵਿੱਚੋਂ ਲੰਘਣ ਦੀ ਕੋਸ਼ਿਸ਼ ਹੈ ਜਿਹੜੀ ਉਹ ਬਿਲਕੁਲ ਵੀ ਨਾ ਕਰੋ, ਕਿਉਂਕਿ ਆਮ ਤੌਰ ਤੇ ਕਿਹਾ ਜਾਂਦਾ ਕਿ ਪਾਣੀ ਅਤੇ ਅੱਗ ਕਦੇ ਵੀ ਆਪਣਾ ਰਾਹ ਨਹੀਂ ਛੱਡਦੇ, ਆਪਣਾ ਰਾਹ ਆਪ ਬਣਾ ਲੈਂਦੇ ਨੇ। ਸੋ ਕੁਦਰਤ ਅੱਗੇ ਕਿਸੇ ਦਾ ਵੀ ਜ਼ੋਰ ਨਹੀਂ ਹੁੰਦਾ, ਤਾਂ ਕੁਦਰਤ ਦੇ ਨਾਲ ਪੰਗੇ ਨਾ ਲਿਆ ਕਰੋ, ਕਿਉਂਕਿ ਇੱਕ ਮਿੰਟ ਦੀ ਜਿਹੜੀ ਜਲਦਬਾਜ਼ੀ ਹੈ ਉਹ ਸਾਨੂੰ ਕਈ ਦਹਾਕਿਆਂ ਤੱਕ ਭੁਗਤਣੀ ਪੈ ਸਕਦੀ ਹੈ, ਸਾਡੇ ਪਰਿਵਾਰਾਂ ਨੂੰ ਭੁਗਤਣੀ ਪੈ ਸਕਦੀ ਹੈ। ਕਿਉਂਕਿ ਜੇਕਰ ਅਸੀਂ ਆਪਣਾ ਜਾਨੀ ਨੁਕਸਾਨ ਕਰਵਾਉਂਦੇ ਹਾਂ ਤਾਂ ਉਸ ਦਾ ਖਮਿਆਜ਼ਾ ਜਿਹੜਾ ਸਿੱਧੇ ਤੌਰ ਤੇ ਸਾਡੇ ਪਰਿਵਾਰਾਂ ਨੂੰ ਭੁਗਤਣਾ ਪਏਗਾ। ਤਾਂ ਉੱਥੇ ਹੀ ਬਹੁਤ ਸਾਰੇ ਲੋਕ ਇਸ ਤਰ੍ਹਾਂ ਦਾ ਵੀ ਹੁੰਦੇ ਨੇ ਜਿਹੜੇ ਕਹਿੰਦੇ ਨੇ ਕਿ ਸਰਕਾਰਾਂ ਨੂੰ ਇੱਥੇ ਇਹਨਾਂ ਪੁਲਾਂ ਤੇ ਜਾਂ ਇਹਨਾਂ ਕਾਜ਼ਵਿਆਂ ਤੇ ਪੁਲ ਬਣਾਉਣੇ ਚਾਹੀਦੇ ਨੇ। ਠੀਕ ਹੈ, ਪੁਲ ਬਣਾਉਣੇ ਚਾਹੀਦੇ ਨੇ, ਪਰੰਤੂ ਇੱਕ ਆਪਾਂ ਜੇਕਰ ਮੌਜੂਦਾ ਹਾਲਾਤਾਂ ਦੀ ਗੱਲ ਕਰੀਏ ਤਾਂ ਮੌਜੂਦਾ ਹਾਲਾਤਾਂ ਦੇ ਵਿੱਚ ਜੇ ਸਰਕਾਰਾਂ ਤੋਂ ਪੈਚ ਵਰਕ ਨਹੀਂ ਹੋ ਰਿਹਾ ਤਾਂ ਅਸੀਂ ਪੁਲਾਂ ਦੀ ਆਸ ਇਹਨਾਂ ਸਰਕਾਰਾਂ ਤੋਂ, ਇਹਨਾਂ ਨੁਮਾਇੰਦਿਆਂ ਤੋਂ ਕਿਵੇਂ ਰੱਖ ਸਕਦੇ ਹਾਂ? ਤਾਂ ਸਾਰਿਆਂ ਨੂੰ ਭਾਈ ਇਹੀ ਬੇਨਤੀ ਆ, ਖਾਸ ਕਰ ਹੁਸ਼ਿਆਰਪੁਰ ਦੇ ਲੋਕਾਂ ਨੂੰ, ਰੱਬ ਦਾ ਵਾਸਤਾ ਆਪਣੀ ਜਾਨ ਦੇ ਨਾਲ ਖਿਲਵਾੜ ਨਾ ਕਰੋ। ਜਾਨ ਹੈ ਤਾਂ ਜਹਾਨ ਹੈ। ਤੁਸੀਂ ਆਪਣੇ ਪਰਿਵਾਰਾਂ ਲਈ, ਤੁਸੀਂ ਉਹਨਾਂ ਦੀ ਜ਼ਿੰਦ ਜਾਨ ਹੋ, ਉਹਨਾਂ ਦੀ ਦੀਨ ਦੁਨੀਆ ਹੋ, ਤਾਂ ਇਸ ਤਰ੍ਹਾਂ ਦੀਆਂ ਤੁਸੀਂ ਜਿਹੜੀਆਂ ਮੂਰਖਤਾਈਆਂ ਕਰਨ ਤੋਂ ਗੁਰੇਜ਼ ਕਰੋ। ਕਿਉਂਕਿ ਅੱਜ ਵੀ ਭੰਗੀ ਚੋਂ ਦੇ ਵਿੱਚ ਸਵੇਰੇ 7 ਤੋਂ 8 ਵਜੇ ਦੇ ਕਰੀਬ ਕਾਫੀ ਤੇਜ਼ ਗਤੀ ਦੇ ਵਿੱਚ, ਕਾਫੀ ਤੇਜ਼ ਬਹਾਵ ਨਾਲ ਪਾਣੀ ਜਿਹੜਾ ਉੱਥੋਂ ਵਹਿਣ ਲੱਗਦਾ ਤਾਂ ਉਦੋਂ ਵੀ ਬਹੁਤ ਸਾਰੇ ਲੋਕ ਹੈ ਜਿਹੜੇ ਉਹ ਫਿਰ ਇਸ ਤਰ੍ਹਾਂ ਦੇ ਪੰਗੇ ਲਾਉਣੋਂ ਨਹੀਂ ਹਟਦੇ। ਇੱਥੋਂ ਤੱਕ ਕਿ ਸਕੂਲੀ ਬੱਸਾਂ ਹੁੰਦੀਆਂ ਨੇ ਜਾਂ ਹੋਰ ਜਿਹੜੇ ਖਾਸ ਕਰ ਦੋ ਪਹੀਆ ਵਾਹਨ ਹੁੰਦੇ ਨੇ, ਜਦੋਂ ਉਹਨਾਂ ਨੂੰ ਪਾਣੀ ਦੀ ਸੱਟ ਵੱਜਦੀ ਹੈ ਤਾਂ ਉਹ ਪਾਣੀ ਦੀ ਸੱਟ ਦੇ ਨਾਲ ਹੀ, ਪਾਣੀ ਦੇ ਬਹਾਵ ਦੇ ਨਾਲ ਹੀ ਉਹ ਕਾਜ਼ਵੇ ਨੂੰ ਹੇਠਾਂ ਵੱਲ ਨੂੰ ਉਤਰ ਪੈਂਦੇ ਨੇ। ਸੋ ਰੱਬ ਦਾ ਵਾਸਤਾ ਕਿ ਇਸ ਤਰ੍ਹਾਂ ਦੀਆਂ ਮੂਰਖਤਾਈਆਂ ਕਰਨ ਤੋਂ ਬਾਜ਼ ਆਓ, ਗੁਰੇਜ਼ ਕਰੋ, ਕਿਉਂਕਿ ਕਹਿੰਦੇ ਹੁੰਦੇ ਕਾਹਲੀ ਨਾਲੋਂ ਦੇਰੀ ਭਲੀ। ਸੋ ਜੇਕਰ ਤੁਹਾਨੂੰ ਜਾਮ ਵੀ ਮਿਲਦਾ, ਤੁਸੀਂ ਸਹੀ ਸਲਾਮਤ ਘਰ ਪਹੁੰਚ ਸਕਦੇ ਹੋ, ਪਰੰਤੂ ਇਸ ਤਰ੍ਹਾਂ ਦੀ ਕਾਹਲੀ ਕਿਰਪਾ ਕਰਕੇ ਤੁਸੀਂ ਉਹ ਨਾ ਕਰੋ, ਜਿਸ ਨਾਲ ਬਾਅਦ ਵਿੱਚ ਤੁਹਾਨੂੰ ਜਾਂ ਤੁਹਾਡੇ ਪਰਿਵਾਰਾਂ ਨੂੰ ਆ ਜਿਹੜਾ ਫਿਰ ਉਹ ਪਛਤਾਉਣਾ ਪਵੇ। ਸੋ ਬਹੁਤ ਬਹੁਤ ਧੰਨਵਾਦ ਜੀ।
Inspiring innovation, GNA University. Inspiring.